ਸੀ ਪੂਰੀ ਇੰਡਸਟਰੀ ਸਾਡੀ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ ਹੁਣ ਵੀ ਤੁਹਾਡੇ ਨਾਲ ਆ ਤੁਹਾਡੀ ਆਵਾਜ਼ ਬਣ ਕੇ ਉੱਥੇ ਗੂੰਜੂਗਾ ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ ਚ ਪਹਿਲਾਂ ਵੀ ਲਿਆਂਦੀਆਂ ਤੇ ਦੁਬਾਰਾ ਫੇਰ ਲਿਆਂਦਾ ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ ਤੁਹਾਡੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ ਤੇ ਜੋ ਦਿਲ ਖੋਲ ਕੇ ਤੁਸੀਂ ਕਹਿੰਦੀਆਂ ਮੰਗਾਂ ਰੱਖਣੀਆਂ ਉਹ ਰੱਖ ਦਿਓ ਆਪੇ ਹੋਗਾ ਨਹੀਂ ਮੰਗਾਂ ਸੋਨੂੰ ਰੱਖਤੀਆਂ ਨਹੀਂ ਮਾਪ ਜੀ ਤੁਸੀਂ ਕਰੋ ਹੁਣ ਮਾਨ ਸਾਹਿਬ ਮਾਨ ਸਾਹਿਬ ਤਾਂ ਇਹ ਵੀ ਆਦੀ ਹੁੰਦੀ ਸੀ ਮਾਨ ਸਾਹਿਬ ਨਾਰਾ ਲਾਉਂਦੇ ਆ ਭਗਤ ਸਿੰਘ ਦੇ ਰਾਹ ਤੇ ਚੱਲਿਆ ਬਹੁਤ ਵਧੀਆ ਗੱਲ ਆ ਚੱਲਣਾ ਚਾਹੀਦਾ ਮਾਨ ਸਾਹਿਬ ਨਾਰਾ ਲਾਉਂਦੇ ਆ ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ ਉਹ ਕਹਿੰਦੇ ਆ ਇਨਕਲਾਬ ਜਿੰਦਾਬਾਦ ਮਾਨ ਸਾਹਿਬ ਨੂੰ ਕਹੋ ਦੂਜਾ ਨਾਰਾ ਵੀ ਲਾਇਆ ਕਰੋ ਸਾਮਰਾਜਵਾਦ ਮੁਰਦਾਬਾਦ ਜਾਂ ਤਾਂ ਮਾਨ ਸਾਹਿਬ ਇੱਕ ਗੱਲ ਆ ਕੇ ਕਹਿ ਦੇਣ ਰੋਕਣ ਦੇ ਵਿੱਚ ਵੀ ਮੈਂ ਵਾਕਈ ਆਮਕਰ ਦਾ ਮੁੰਡਾ ਪੜੀ ਜਿਹੜੀ ਕੁਰਸੀ ਹੈ ਇਹਨੂੰ ਨਾ ਜਕੜਿਆ ਹੋਇਆ ਇਹਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ ਪਰ ਤੁਸੀਂ ਆਦੇ ਹੁਣ ਅਸੀਂ ਮੀਟਿੰਗ ਕਰਾ ਦਿਆਂਗੇ ਮਾਨ ਸਾਹਿਬ ਨਾਲ ਮੀਟਿੰਗ ਇਹ ਦਿਨਾਂ ਚ ਤਾਂ ਹੋਣੀ ਨਹੀਂ ਚੋਣਾਂ ਦੇ ਵਿੱਚ ਵਿਜੀ ਨੇ ਤੇ ਜਿਹਦੇ ਘਰੇ ਕਣ ਕਹੇ ਨਹੀਂ ਅੱਜ ਦਾਣਾ ਹੈ ਨਹੀਂ ਉਹ ਕਿੱਧਰ ਨੂੰ ਜਣਾ ਤੱਕ ਉਹਨਾਂ ਤੱਕ ਇਹ ਗੱਲ ਪਹਚਾਈ ਵੀ ਇਹ ਦੁਆਰਾ ਫੇਰ ਪਹਚਾ ਦਾਂਗੇ ਕੋਈ ਉਹਨਾਂ ਦਾ ਵੀ ਮਸਲਾ ਹੱਲ ਹੋਊਗਾ ਅਸੀਂ ਤੁਹਾਡੇ ਨਾਲ ਖੜੇ ਆ ਤੁਹਾਡੇ ਹੀ ਭਰਾ ਤੁਹਾਡੀ ਆਵਾਜ਼ ਬਣ ਕੇ ਗੱਲ ਕਰਾਂਗੇ ਤੁਸੀਂ ਸਾਡੇ ਭਰਾ ਹੈ ਅਸੀਂ ਮੰਨ ਰਹੇ ਹਾਂ ਪਰ ਤੁਸੀਂ ਅੱਜ ਜਦੋਂ ਕੁਰਸੀ ਤੇ ਜਾ ਕੇ ਉਸ ਤੇ ਬਹਿ ਜਾਂਦੇ ਆ ਉਹ ਕੁਰਸੀ ਜਕੜ ਲੈਂਦੀ ਹੈ ਉਹ ਕੁਰਸੀ ਕਾਰਪਟਾਂ ਦੇ ਹੱਕੀ ਚੱਲੀ ਜਾਂਦੀ ਉਹ ਵਿਸ਼ਵਪਰ ਜਦੋਂ ਮੇਰੇ ਕੋਲ ਕੁਰਸੀ ਮੇਰੀ ਤੁਸੀਂ ਮੈਨੂੰ ਇਹ ਸਵਾਲ ਕਰੂਗੇ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ ਅੱਜ ਆ ਮੈਂ ਤੁਹਾਡੇ ਨਾਲ ਵਾਦਾ ਕਰਦਾ ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ ਅੱਜ ਤੁਸੀਂ ਐਮਪੀ ਹੋ ਅਸੀਂ ਮੰਨ ਕੇ ਚੱਲ ਰਹੇ ਹਾਂ ਨਹੀਂ ਨਹੀਂ ਤੁਸੀਂ ਅੱਜ ਟਿੱਕ ਦੇ ਲੜ ਰਹੇ ਹੋ ਸਰਕਾਰ ਦੇ ਵਿੱਚ ਅਸੀਂ ਮੰਨਦੇ ਹਾਂ ਠੀਕ ਹੈ ਅਸੀਂ ਮੰਨਦੇ ਹਾਂ ਇਹ ਚੀਜ਼ ਨੂੰ ਤੁਸੀਂ ਮਾਨ ਸਾਹਿਬ ਨੂੰ ਕਹੋ ਵੀ ਸੱਥਾਂ ਦੇ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ ਉਹਨਾਂ ਨੂੰ ਮaaf ਜਾਣੀ ਮਿਲਿਆ ਉਹਨਾਂ ਦੇ ਖਾਤੇ ਨਾਲੇ ਮਾਨ ਸਾਹਿਬ ਤਾਂ ਦੇ ਖਜ਼ਾਨਾ ਬਹੁਤ ਭਰਿਆ ਪਿਆ ਆਪਣਾ ਤੇ ਖਜ਼ਾਨਾ ਭਰਿਆ ਤਾਂ ਫਿਰ ਬੰਡੋ ਇਕ ਤਾਹ ਹਜ਼ਾਰ ਰੁਪਇਆ ਆਪਾਂ ਬੀਬੀਆਂ ਨਾਲ ਵਾਦਾ ਕੀਤਾ ਸੀ ਉਹ ਨਹੀਂ ਆਇਆ 2500 ਪਲਸਨਾ ਦਾ ਵਾਦਾ ਕੀਤਾ ਸੀ ਉਹ ਵੀ ਆਇਆ ਜਿਹੜੇ ਇਹ ਬਾਈ ਜੀ ਵਾਦੇ ਹੁੰਦੇ ਨੇ ਇਹ 5 ਸਾਲ ਲਈ ਹੁੰਦੇ ਨੇ 1 2 1 2 ਸਾਲ ਲਈ ਤਾਂ ਨਹੀਂ ਹੁੰਦੇ ਨਾ ਅਜੇ 3 ਸਾਲ ਹੋਰ ਪਏ ਐ ਜੇ ਮੇਰੀ ਗੱਲ ਸੁਣੋ ਜੇ ਨਾ ਹੋਇਆ ਅਗਲੀ ਵਾਰੀ ਨਾ ਹੋਇਓ ਬਿਜਲੀ ਵੀ ਮੁਫਤ ਹੋਈ ਕਿੰਨੇ ਵਾਦੇ ਪੂਰੇ ਕੀਤੇ ਆ ਤੇ ਜਿਹੜੇ ਕਿਸਾਨ ਰਾਤ ਨੂੰ ਕੋਈ ਪਾਣੀ ਲਾਉਣ ਗਏ ਤੱਕ ਪਹਿਲੀਆਂ ਗਵਰਨਮੈਂਟਾਂ ਨੇ ਕਦੇ ਕੀਤਾ ਸੀਗਾ ਤੇ ਬਾਕੀ ਕਿੰਨਾ ਕੁਝ ਕੀਤਾ ਉਹ ਵੀ ਇੱਕ ਇੱਕ ਗੱਲ ਮੁਹਰੇ ਆ ਸਾਰੀਆਂ ਗੱਲਾਂ ਉੱਥੇ ਹੀ ਮੁੱਕ ਜਾਂਦੀਆਂ ਜੀ ਤੁਸੀਂ ਸੀਡੇ ਅਜਮ ਸਰਦਾਰ ਭਗਤ ਸਿੰਘ ਸਮਾਤ ਉਹ ਜੱਤਬੰਦੀ ਦੀ ਨਹੀਂ ਰੱਖੀ ਸੀ ਜਿਹਾ ਤੁਰੇ ਸੀ ਭਾਰਤੀ ਬਹੁਤ ਵਧੀਆ ਸੀ ਭਗਤ ਸਿੰਘ ਇੱਕ ਕਾਰਪੇਟ ਘਰਾਣੇ ਦੇ ਖਾਫ ਇੱਕ ਬਹੁਤ ਵੱਡੀ ਕੰਪਨੀਆ ਦੇ ਖਾਫ ਸਾਮਰਾਜ ਲਟੇਰਾਂ ਦੇ ਖਾਫ ਲੜਿਆ ਸੀ ਪਰ ਹੋਇਆ ਕੀ ਹੈ ਆ ਜਦੋਂ ਹੁਣ ਦਾਣਾ ਮੰਡੀਆਂ ਚੱਲਦੀਆਂ ਸੀ ਤੇ ਤੁਸੀਂ ਤੁਸੀਂ ਕੀ ਕੀਤਾ 9 ਮਾਰਕੀਟ 26 ਮਾਰਕੀਟ ਕਮੇਟੀਆਂ ਖਾਤਮ ਕਰਤੀਆਂ ਤੇ ਲਗਭਗ 500 ਸੀ ਜਿਹੜੀਆਂ ਪਿੰਡਾਂ ਦੀਆਂ ਕੋਈ ਖਾਤ ਇਹ ਗੱਲ ਵੱਖ ਹੈ ਵੀ ਕਿਸਾਨਾਂ ਨੇ ਆਪ ਦੇ ਸਿੰਘਾਸਰੇ ਨਾਲ ਉਹਦਾ ਫੈਸਲਾ ਵਾਪਸ ਤਾਹਣਾ ਪਿਆ ਨਹੀਂ ਦੂਟਾਂ ਦਿਲ ਲੈਣੀ ਉਹ ਪਹਿਲਾਂ ਹੀ ਹੈ ਬਸ ਤੁਸੀਂ ਤੇਰੇ ਉਧਰ ਨੂੰ ਹੈ ਉਹ ਪਹਿਲਾਂ ਹੀ ਲੈ ਗਿਆ ਸੀ ਜੀ ਨੋਟੀਫਿਕੇਸ਼ਨ ਪਹਿਲਾਂ ਹੀ ਜਾਰੀ ਕਰਤਾ ਸੀ ਕਰਮਜੀਤ ਭਾਈ ਅਜੇ ਵੀ ਨਹੀਂ ਨਹੀਂ 1 ਮਿੰਟ ਸੁਣ ਲਓ ਕੋਈ ਗੱਲ ਬੀ ਬਰਤਪਾਲ ਭਾਈ ਲੋਕ ਹੈ ਕੋਈ ਗੱਲ ਨਹੀਂ ਮੈਂ ਤੁਹਾਨੂੰ ਇੱਕ ਸਵਾਲ ਆਦਾ ਤੁਸੀਂ ਇਸ ਚੀਜ਼ ਨੂੰ ਮਾਫੀ ਦੇ ਵਾਲੇ ਨੂੰ ਪਾਈਪ ਲਾਈਨ ਵਾਲੇ ਨੂੰ ਭਾਈ ਹਲਕੇ ਚਲਾ ਦੇ ਪਹਿਲ ਤੁਸੀਂ ਇੰਨਾ ਦਿਨਾਂ ਦੇ